ਭਾਜੀ, ਕੀ ਨਾਮ ਤੁਹਾਡਾ?
ਬਲਜੀਤ ਸਿੰਘ ਜੀ।
ਹਾਂ ਭਾਜੀ, ਹੋਇਆ ਕੀ ਉਰੇ ਅੱਜ?
ਅੱਜ ਪੁਲਿਸ ਨੇ ਰੇਡ ਕੀਤਾ ਜੀ।
ਅੱਛਾ ਜੀ।
ਤੇ ਨਸ਼ਾ ਜਿਹੜੇ ਵੇਚਦੇ ਆ ਉਹਨਾਂ ਦੇ ਘਰ ਦੇ ਵਿੱਚ।
ਅੱਛਾ ਜੀ।
ਤੇ ਅਸੀਂ
ਦੇਖਿਆ ਜਾਵੇ ਜਿਹੜੀ ਕੱਲ੍ਹ ਸੀਪੀ ਸਾਹਿਬ ਨੂੰ ਕੰਪਲੇਂਟ ਦੇ ਕੇ ਆਏ ਆ, ਉਹਦੇ ਕਰਕੇ ਕਾਰਵਾਈ।
ਉਹਦੇ ਅਗੇਂਸਟ ਕਾਰਵਾਈ ਹੋਈ ਆ ਜੀ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਾਰਵਾਈ ਕਰਾਈ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਕਿੱਦਾਂ ਲੱਗਦਾ ਜੀ, ਕਿੰਨੇ ਸਮੇਂ ਤੋਂ ਵੇਚਦੇ ਆ ਰਹੇ ਸੀ ਤੇ?
ਇਹ 10-12 ਸਾਲਾਂ ਤੋਂ ਵੇਚਦੇ ਆ ਰਹੇ ਜੀ ਤੇ ਇਹਨਾਂ ਦੇ ਜੋ ਕਾਰਵਾਈ ਕਰਦੇ, ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜੋ ਮਕਾਨ ਮਕੂਨ ਢਾਇਆ ਜਾਵੇ ਇਹਨਾਂ ਦਾ ਤੇ ਮੁੜ ਕੇ ਇਹਨਾਂ ਨੂੰ ਜੇਲ੍ਹ 'ਚ ਧੱਕਿਆ ਜਾਵੇ ਤੇ ਮੁੜ ਕੇ ਇਦਾਂ ਦਾ ਨਸ਼ਾ ਨਾ ਵੇਚਣ, ਜਿਹੜੇ ਆਉਣ ਵਾਲੇ ਬੱਚੇ ਆ ਉਹ ਇਹਦੇ ਵਿੱਚ ਨਾ ਲੱਗ ਜਾਣ।
ਕਿਤੇ ਨਾ ਕਿਤੇ ਸਵਾਲ ਇਹ ਖੜਾ ਹੁੰਦਾ, 20 ਸਾਲ ਬਾਅਦ ਹੁਣ ਕਾਰਵਾਈ ਹੋਈ ਨੇ, ਨਵੇਂ ਸੀਪੀ ਸਾਹਿਬ ਆਏ ਨੇ।
ਅਸੀਂ ਤਾਂ ਦਰਖਾਸਤਾਂ ਡਾਬੇ ਬਹੁਤ ਦਿੱਤੀਆਂ ਨੇ ਜੀ।
ਅੱਛਾ ਜੀ। ਤੇ ਕੀ ਤੁਸੀਂ ਮਹੱਲੇ ਬਾਅਦ ਚੋਂ ਵੀ ਡਰਦੇ ਵੀ ਸੀਗੇ, ਲੋਕੀ ਗਾਲੀ ਗਲੋਚ ਕਰਦੇ ਸੀਗੇ?
ਗਾਲੀ ਗਲੋਚ ਕਰਦੇ ਆ ਜੀ, ਅੱਗੋਂ ਧਮਕੀਆਂ ਦਿੰਦੇ ਆ ਮਾਰਨ ਦੀਆਂ, ਤੁਹਾਨੂੰ ਲੱਤਾਂ ਵੱਢ ਦਾਂਗੇ, ਤੁਹਾਡਾ ਆਹ ਕਰ ਦਾਂਗੇ, ਤੁਹਾਨੂੰ ਮਾਰ ਦਾਂਗੇ ਜਾਨੋਂ, ਇਦਾਂ ਦੇ ਕੰਮ ਕਰਦੇ ਆ ਜੀ।
ਹੁਣ ਇੱਕ ਮਾਨ ਸਾਹਿਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਨਸ਼ਾ ਵਿਰੁੱਧ, ਕਿੱਦਾਂ ਦੀ ਕਾਰਵਾਈ ਨੂੰ ਲੈ ਕੇ ਕਿੱਦਾਂ ਖੁਸ਼ ਹੋ?
ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੁਹਿੰਮ ਚਲਾਈ ਆ, ਯੁੱਧ ਨਸ਼ਾ ਛੇੜਿਆ, ਇਹਨੂੰ ਬੰਦ ਕੀਤਾ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।